ਜ਼ਿਲ੍ਹਾ ਮਾਨਸਾ ਅਧੀਨ ਆਉਂਦੇ ਥਰਮਲ ਪਲਾਂਟ ਬਣਾਂਵਾਲੀ ਵਿਖੇ ਲੰਬੇ ਸਮੇਂ ਤੋਂ ਡਿਊਟੀ ਕਰ ਰਹੇ ਸਿਕਿਉਰਟੀ ਮੁਲਾਜ਼ਮਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਨਾ ਦੇਣ ਦੇ ਰੋਸ ਵਜੋਂ ਉਹਨਾਂ ਬਣਾਂਵਾਲੀ ਥਰਮਲ ਗੇਟ ਅੱਗੇ ਧਰਨਾ ਲਗਾਇਆ। ਇੱਥੇ ਡਿਊਟੀ ਕਰ ਰਹੇ ਸਤਨਾਮ ਸਿੰਘ, ਰਾਮ ਨਾਰਾਇਣ, ਕੁਲਵਿੰਦਰ ਸਿੰਘ, ਗੁਰਪ੍ਰੀਤ ਸਿੰਘ ਆਦਿ ਨੇ ਕਿਹਾ ਕਿ ਜੇਕਰ ਸਾਡੀਆਂ ਛੁੱਟੀਆਂ ਦਾ ਮਸਲਾ ਹੱਲ ਨਾ ਕੀਤਾ ਤਾਂ ਉਹ ਅਣਮਿੱਥੇ ਸਮੇਂ ਲਈ ਹੜਤਾਲ ਜਾਰੀ ਰੱਖਣਗੇ। ਉੱਧਰ ਜਦੋਂ ਇਸ ਮਾਮਲੇ ਸੰਬੰਧੀ ਸਿਕਿਉਰਟੀ ਇੰਚਾਰਜ ਸੂਬੇਦਾਰ ਗੁਰਮੀਤ ਸਿੰਘ ਨਾਲ ਸੰਪਰਕ ਕੀਤਾ ਤਾਂ ਉਹਨਾਂ ਕਿਹਾ ਕਿ ਕੰਪਨੀ ਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਇਹ ਮਸਲਾ ਛੇਤੀ ਹੱਲ ਕਰ ਦਿੱਤਾ ਜਾਵੇਗਾ। ਦੇਖੋ ਮਾਨਸਾ ਤੋਂ ਪੱਤਰਕਾਰ ਗੁਰਜੀਤ ਸਿੰਘ ਦੀ ਰਿਪੋਰਟ।
ਅਕਾਲ। ਤੇ ਆਪਾਂ ਨੂੰ ਜਿਵੇਂ ਪਤਾ ਹੀ ਵੀ ਆਪਾਂ ਅੱਜ ਜਿਹੜੇ ਇਕੱਠੇ ਹੋਏ ਆ, ਆਪਣਾ ਮੇਨ ਮੁੱਦਾ ਹੈ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਤੇਈ ਦੇ ਵਿੱਚ ਜੋ ਪਲਾਂਟ ਵੱਲੋਂ ਨੈਸ਼ਨਲ ਹੌਲੀਡੇ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਦੀ ਤ- ਗਿਣਤੀ ਤਕਰੀਬਨ ਇੱਕੀ ਬਾਈ ਹੈ, ਠੀਕ ਹੈ, ਉਹਦਾ ਪੈਸਾ ਆਪਾਂ ਨੂੰ ਅੱਜ ਤੱਕ ਨਹੀਂ ਮਿਲਿਆ। ਤੇ ਇਹਦੇ ਰਿਲੇਟਡ ਆਪਾਂ ਜੋ ਫਸਟ ਲੈਟਰ ਦਿੱਤਾ ਸੀ ਜਨਵਰੀ ਨੌਂ ਨੂੰ ਦਿੱਤਾ ਸੀਗਾ, ਉਹਦੇ ਉੱਤੇ ਕੋਈ ਐਕਸ਼ਨ ਨਹੀਂ ਹੋਇਆ। ਉਸ ਤੋਂ ਬਾਅਦ ਆਪਾਂ ਅਗਲਾ ਲੈਟਰ ਦਿੱਤਾ ਗਿਆਰਾਂ ਫਰਵਰੀ ਨੂੰ, ਜਿਹਦੇ ਵਿੱਚ ਆਪਾਂ ਅੱਜ ਦੀ ਡੇਟ ਪਾਈ ਸੀ ਵੀ ਚੌਦਾਂ ਤਰੀਕ ਸਾਡੀ ਲਾਸਟ ਹੋਊਗੀ ਤੇ ਪੰਦਰਾਂ ਨੂੰ ਸਾਡੀ ਸਟ੍ਰਾਈਕ ਹੋਊਗੀ ਜੇ ਸਾਡਾ ਤੁਸੀਂ ਹੱਲ ਕੋਈ ਨਾ ਕੀਤਾ। ਪਰ ਮੈਨੇਜਮੈਂਟ ਦੇ ਜਿਵੇਂ ਜਿਵੇਂ ਨੁਮਾਇੰਦੇ ਆਉਂਦੇ ਨੇ, ਉਹ ਆ ਕੇ ਟਾਈਮ ਲੈ ਕੇ ਚਲੇ ਜਾਂਦੇ ਨੇ, ਕਦੇ ਦਸ ਦਿਨ, ਕਦੇ ਪੰਦਰਾਂ ਦਿਨ। ਹੁਣ ਆਪਣਾ ਮੇਨ ਮਕਸਦ ਇਹ ਹੈ ਵੀ ਆਪਾਂ ਟਾਈਮ ਨਹੀਂ ਦੇਣਾ। ਸਾਡੇ ਅਕਾਊਂਟ ਸਾਡਾ ਜੋ ਬਣਦਾ ਪੈਸਾ ਤਕਰੀਬਨ ਹਰੇਕ ਬੰਦੇ ਦਾ ਦਸ ਤੋਂ ਬਾਰਾਂ ਹਜ਼ਾਰ ਰੁਪਈਆ ਤੇ ਟੋਟਲ ਸੌ ਤੋਂ ਪਲੱਸ ਬੰਦਾ ਹੈ, ਜਿਹਦੀ ਰਕਮ ਤਕਰੀਬਨ ਗਿਆਰਾਂ ਤੋਂ ਬਾਰਾਂ ਲੱਖ ਰੁਪਈਆ ਬਣਦੀ ਆ। ਜੇ ਸਾਡੇ ਉਹ ਅਕਾਊਂਟ 'ਚ ਐਟ ਏ ਟਾਈਮ ਪਾ ਦੇਣਗੇ ਤੇ ਆਪਾਂ ਡਿਊਟੀ ਜਾਣਾ ਹੈ, ਨਹੀਂ ਆਪਾਂ ਉਨੀ ਦੇਰ ਤੱਕ ਆਪਣਾ ਰੋਸ ਮੁਜ਼ਾਹਰਾ ਇੱਥੇ ਹੀ ਜਾਰੀ ਰੱਖਣਾ, ਆਪਾਂ ਕਿਸੇ ਦਾ ਨਫਾ ਨੁਕਸਾਨ ਅੰਦਰ ਜਾ ਕੇ ਨਹੀਂ ਕਰਨਾ। ਠੀਕ ਹੈ ਜੀ?
ਠੀਕ ਹੈ ਜੀ।
ਓਕੇ।
ਧੰਨ।